ਨਾਮ ਦਾ ਰੰਗ ਸੀ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਦੇ ਸਿੰਘਾਂ ਦੇ ਪਾਸ, ਉਹਨਾਂ ਦੇ ਆਪਣੇ ਪਾਸ, ਜਿਨ੍ਹਾਂ ਦੀ ਗਿਣਤੀ ਇਤਿਹਾਸ ਨੇ ਪਿਆਰਿਓ ਕੇਵਲ ਡੇਢ ਸੌ ਦੋ ਸੌ ਦੇ ਕਰੀਬ ਲਿਖੀ ਹੈ, ਤੇ ਬਾਹਰੀ ਆਪਣੇ ਸਮੇਂ ਦੀ ਹਕੂਮਤ ਦੇ ਲੋਕ ਟੈਂਕਾਂ ਤੇ ਤੋਪਾਂ ਨਾਲ ਲੈ ਕਰਕੇ ਲੈਸ ਹੋ ਕਰਕੇ ਚੜ੍ਹੇ ਤੇ ਉਹਨਾਂ ਨੂੰ ਪਿਆਰਿਓ ਐਸੇ ਲੋਹੇ ਦੇ ਚਣੇ ਚਵਾਏ ਕਿ ਇਹ ਸਮੇਂ ਦੀ ਹਕੂਮਤ ਦੇ ਲੋਕ ਵੀ ਹੈਰਾਨ ਹੁੰਦੇ ਸੀ ਵੀ ਇਹ ਗੋਲੀਆਂ ਆਉਂਦੀਆਂ ਕਿੱਥੋਂ, ਇਹ ਵਾਰ ਆਉਂਦੇ ਕਿੱਥੋਂ। ਇਹ ਪਿਆਰਿਓ ਨਾਮ ਦਾ ਰੰਗ ਹੈ ਜਿਨ੍ਹਾਂ ਨੇ ਰਹਿੰਦੇ ਸਵਾਸਾਂ ਤੱਕ ਜੂਝਦਿਆਂ ਜੂਝਦਿਆਂ ਸ਼ਹਾਦਤਾਂ ਦੇ ਜਾਮ ਪੀਤੇ। ਇਹ ਗੁਰੂ ਜਿਸ ਤੇ ਕਿਰਪਾ ਕਰੇ ਨਾਮ ਦਾ ਰੰਗ ਲਾ ਦੇਵੇ। ਤੇ ਮਾਲਕ ਦੇ ਘਰ ਦੇ ਵਿੱਚ ਜੇ ਨਿੰਦਕ ਵੀ ਆ ਜਾਂਦਾ ਨਾ ਜੀ, ਤੇ ਇੱਥੇ ਫਿਰ ਰੰਗ ਲਾਗਤ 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 ਹੈ, ਭਰਮ ਭਗਤ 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 ਹੈ। ਇੱਥੇ ਰੰਗ ਲੱਗਦਿਆਂ ਲੱਗਦਿਆਂ ਨਾਮ ਦਾ ਰੰਗ ਲੱਗ ਜਾਂਦਾ ਤੇ ਨਿੰਦਿਆ ਵਾਲਾ ਸੁਭਾਅ ਜਿਹੜਾ ਛੁੱਟ ਜਾਂਦਾ ਹੈ। ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਹੇ ਭਾਈ, ਮਾਲਕ ਦਇਆਵਾਨ ਹੋਏ, ਮਾਲਕ ਨੇ ਕਿਰਪਾ ਕੀਤੀ, ਨਿੰਦਕਾਂ ਵਾਲਾ ਸੁਭਾਅ ਬਦਲ ਗਿਆ, ਹੰਕਾਰ ਰੂਪੀ ਸਿਰ ਕੱਟਿਆ ਜਾਣਾ ਕੀਤਾ।
ਕਾਲ ਜਾਲ ਜਮ ਜੋਹੇ ਨਾ ਸਕੈ।
ਇਸ ਜੀਵ ਨੂੰ ਆਤਮਿਕ ਮੌਤ ਦਾ ਕੋਈ ਡਰ ਨਹੀਂ ਰਹਿ ਜਾਂਦਾ, ਜਮ ਇਤਿਆਦਿਕ ਦਾ ਕੋਈ ਡਰ ਨਹੀਂ ਰਹਿੰਦਾ।
ਸੱਚ ਕਾ ਪੰਥਾ ਥਾਟਿਓ।
ਕਿਉਂਕਿ ਉਹਨੇ ਸੱਚ ਦਾ ਰਾਹ ਮੱਲ ਲਿਆ, ਸੱਚ ਦੇ ਰਸਤੇ ਨੂੰ ਧਾਰਨ ਕਰ ਲਿਆ। ਕਿਉਂਕਿ ਜਦੋਂ ਗੁਰੂ ਦੇ ਦਰ ਤੇ ਆ ਜਾਂਦੇ ਤੇ ਇੱਥੇ ਸੱਚਾ ਮਾਰਗ ਸਮਝ ਵਿੱਚ ਕਿਵੇਂ ਆਉਂਦਾ ਹੈ? ਕਹਿੰਦੇ ਕੋਈ ਨਾ ਜੀ, ਸਾਕਤ ਜੀਵ ਸੀ, ਮਾਲਕ ਨਾਲੋਂ ਟੁੱਟਿਆ ਹੋਇਆ ਬੇਮੁਖ ਜੀਵ, ਤੇ ਗੁਰਮੁਖਾਂ ਨੇ ਤਰਸ ਕੀਤਾ, ਦਇਆ ਕੀਤੀ ਕਿ ਚਲੋ ਇਹਨੂੰ ਵੀ ਸੰਗਤ ਵਿੱਚ ਲੈ ਕੇ ਚੱਲਦੇ ਹਾਂ, ਗੁਰੂ ਮਾਲਕ ਕਿਰਪਾ ਕਰੇ ਇਹਦਾ ਜੀਵਨ ਬਦਲ ਜਾਏ। ਇਹ ਪਿਆਰਿਓ ਪਰਉਪਕਾਰ ਕਰਨਾ ਚਾਹੀਦਾ, ਕਦੀ ਮਾਣ ਹੰਕਾਰ ਨਹੀਂ ਕਰਨਾ ਚਾਹੀਦਾ ਵੀ ਅਸੀਂ ਬੜੇ ਗੁਰਮੁਖ ਹਾਂ, ਸਾਡਾ ਜੀਵਨ ਬੜਾ ਉਚੇਰਾ ਹੈ ਤੇ ਫਲਾਣਾ ਬੰਦਾ ਮਨਮੁਖਾ ਨਸ਼ੇੜੀ ਆ, ਆ ਵਾ ਆ ਵਾ। ਨਹੀਂ, ਪਤਾ ਨਹੀਂ ਮਾਲਕ ਕਦੋਂ ਕਿਰਪਾ ਕਰੇ ਸਾਡੇ ਤੋਂ ਵੀ ਅੱਗੇ ਲੰਘ ਜਾਏ, ਗੁਰੂ ਦੀ ਮਿਹਰ ਦਾ ਪਾਤਰ ਉਹ ਪਹਿਲਾਂ ਸਾਡੇ ਤੋਂ ਬਣ ਜਾਏ। ਇਸ ਵਾਸਤੇ ਪਿਆਰਿਓ ਪਰਉਪਕਾਰ ਕਰਨਾ ਚਾਹੀਦਾ, ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ, ਮਾੜਾ ਨਹੀਂ ਕਹਿਣਾ ਚਾਹੀਦਾ। ਸਾਕਤ ਜੀਵ ਨੂੰ ਗੁਰੂ ਨਾਲ ਜੋੜਨ ਵਾਸਤੇ ਗੁਰਮੁਖਾਂ ਨੇ ਪਰਉਪਕਾਰ ਕੀਤਾ। ਉਹ ਅੱਗੋਂ ਕਹਿੰਦਾ ਨਹੀਂ ਭਾਈ, ਕੋਈ ਕਥਾ ਨਹੀਂ ਹੁੰਦੀ, ਕਿਹੜਾ ਕੀਰਤਨ ਦੀ ਗੱਲ ਕਰਦੇ ਹੋ, ਐਵੇਂ ਸਮਾਂ ਬਰਬਾਦ ਕਰਦੇ ਹੋ, ਮੇਰੇ ਕੋਲ ਸਮਾਂ ਹੈ ਨਹੀਂ, ਮੈਂ ਨਹੀਂ ਜਾਣਾ। ਉਹ ਕਹਿਣ ਲੱਗੇ ਭਾਈ ਤੇਰੇ ਕੰਮ ਕਾਜ ਵਿੱਚ ਹੱਥ ਵਟਾ ਦਿੰਦੇ ਆ, ਤੇਰਾ ਕੰਮ ਕਾਜ ਅਸੀਂ ਕਰਾ ਦਿੰਦੇ, ਆਣ ਕੇ ਫੇਰ ਕਰਾ ਦੇਵਾਂਗੇ, ਚੱਲ ਘੜੀ ਸਤ ਸੰਗਤ ਵਿੱਚ। ਬਾਰ-ਬਾਰ ਕਹਿਣ ਤੇ ਜੀ ਮੰਨ ਗਿਆ, ਚਲੋ ਦੇਖ ਲੈਣਾ ਕਿਹੜੀ ਸੰਗਤ ਦੀ ਗੱਲ ਕਰਦੇ ਹੋ। ਗੁਰਮੁਖਾਂ ਨਾਲ ਸੰਗਤ ਵਿੱਚ ਆਇਆ ਤੇ ਜਦੋਂ ਸੰਗਤ ਵਿੱਚ ਆ ਕਰਕੇ ਦੇਖਿਆ ਹੈ ਤੇ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਨਮੁਖ ਜੋ ਗੁਰੂ ਕੇ ਇਹ ਦੀਵਾਨ ਸਜੇ ਹੋਏ ਸੀ, ਉਹਨਾਂ ਦੀਵਾਨਾਂ ਦੇ ਵਿੱਚ ਜਿਹੜੇ ਕੀਰਤਨ ਤੇ ਕਥਾ ਵਖਿਆਨ ਇਤਿਆਦਿ ਕਰ ਰਹੇ ਸੀ ਮਹਾਂਪੁਰਖ, ਉਹ ਪਿਆਰਿਓ ਬੜੇ ਭਾਰੀ ਸਰੀਰ ਦੇ ਸਨ। ਸਰੀਰ ਉਹਨਾਂ ਦਾ ਭਾਰੀ ਤੇ ਬੜਾ ਸੁੰਦਰ ਉਹ ਕੀਰਤਨ ਕਰਨ ਤੇ ਵਖਿਆਨ ਕਰਨ, ਤੇ ਸੰਗਤ ਉਹਨਾਂ ਦਾ ਵਖਿਆਨ ਤੇ ਕੀਰਤਨ ਸੁਣ ਕੇ ਝੂਮੇ ਜੀ। ਹੁਣ ਸਾਕਤ ਬੰਦਾ ਜਿਹੜਾ ਕਦੀ ਸੰਗਤ ਵਿੱਚ ਆਇਆ ਕੋਈ ਨਹੀਂ, ਚੌਂਕੜੀ ਮਾਰ ਕੇ ਬੈਠਾ ਤੇ ਜ਼ਰੂਰ, ਪਰ ਪਿਆਰਿਓ ਕਰੀ ਇੱਧਰ ਪਾਸਾ ਮਾਰੇ, ਕਰੀ ਉੱਧਰ ਮਾਰੇ, ਮਸਾਂ ਉਹਨੇ ਕੋਈ ਉਹ ਸਮਾਂ ਘੰਟਾ ਡੇਢ ਘੰਟੇ ਦਾ ਬਤੀਤ ਕੀਤਾ ਤੇ ਸਮਾਪਤੀ ਹੋਈ ਤੇ ਨਾਲ ਚੱਲ ਪਿਆ। ਤੇ ਗੁਰਮੁਖਾਂ ਨੇ ਪੁੱਛਿਆ ਜਾਂਦਿਆਂ, ਕਹਿਣ ਲੱਗੇ ਭਾਈ ਤੂੰ ਆਉਂਦਾ ਨਹੀਂ ਸੀ ਨਾ ਸੰਗਤ ਵਿੱਚ, ਤੇ ਦੱਸ ਭਾਈ ਸੰਗਤ ਵਿੱਚ ਆਇਆ, ਤੇ ਕਹਿੰਦੇ ਕਿਵੇਂ ਦਾ ਲੱਗਾ? ਕਹਿੰਦੇ ਮਹਾਂਪੁਰਖਾਂ ਦੀ ਕਥਾ ਵਖਿਆਨ, ਉਹਨਾਂ ਦਾ ਕੀਰਤਨ। ਕਹਿਣ ਲੱਗੇ ਕਿਵੇਂ ਦਾ ਲੱਗਾ ਤੈਨੂੰ? ਕਹਿਣ ਲੱਗਾ ਕਿਹੜੇ ਮਹਾਂਪੁਰਖਾਂ ਦੀ ਗੱਲ ਕਰਦੇ ਹੋ? ਕਹਿੰਦਾ ਮੈਂ ਦੇਖਿਆ ਸਾਹਮਣੇ ਉਹ ਤੇ ਮੰਜੇ ਉੱਚੇ ਪਲੰਗੇ ਦੇ ਤੇ ਬੈਠਾ ਸੀ, ਕਹਿੰਦਾ ਨਾਲੇ ਤੇ ਵਾਜਾ ਵਜਾਈ ਜਾਵੇ, ਤੇ ਕਹਿੰਦਾ ਸਰੀਰ ਉਹਦਾ ਝੋਟੇ ਵਰਗਾ। ਇਹ ਸ਼ਬਦ ਸਾਕਤ ਜੀਵ ਦੇ ਬੋਲ ਨੇ। ਕਹਿੰਦਾ ਝੋਟੇ ਵਰਗਾ ਸੀ। ਉਹ ਹੱਥ ਜੋੜ ਕੇ ਉਹਨਾਂ ਨੇ ਕਿਹਾ ਚਲੋ ਕੋਈ ਗੱਲ ਨਹੀਂ, ਸਾਕਤ ਹੈ ਨਾ ਜੀ। ਤੇ ਪਹਿਲੇ ਦਿਨ ਜਦੋਂ ਗੁਰੂ ਘਰ ਦੇ ਵਿੱਚ ਆਉਂਦਾ ਹੈ ਤੇ ਜੇ ਪਿਆਰਿਓ ਕੋਈ ਕਮਾਈ ਨਾ ਹੋਵੇ ਤੇ ਫਿਰ ਪਹਿਲੇ ਦਿਨ ਰੰਗ ਨਹੀਂ ਨਾ ਲੱਗਦਾ ਜੀ ਇਸ ਤਰ੍ਹਾਂ ਦਾ।